ਵਾਸਤੇ ਕੂਚ ਹੋਏ ਸੀ ਤੇ ਉਹਨਾਂ ਨੂੰ ਰਸਤੇ ਵਿੱਚ ਹੀ ਬੀਜੇਪੀ ਸਰਕਾਰ ਨੇ ਰੋਕ ਲਿਆ ਹਰਿਆਣਾ ਦੇ ਬਾਰਡਰ ਤੇ।
ਉਹਨਾਂ ਨੂੰ ਰਸਤੇ ਵਿੱਚ ਬਾਰਡਰ ਤੇ
ਉਹ ਲਗਾਤਾਰ ਸੰਘਰਸ਼ ਚੱਲਿਆ ਸਰਦਾਰ ਜਗਜਿੰਦਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਹੇਠ।
ਚੱਲਿਆ ਅਗਵਾਈ ਹੇਠ।
ਜਦੋਂ ਵੇਖਿਆ ਕਿ ਸਰਕਾਰਾਂ ਜੋ ਮੀਟਿੰਗ ਦੇ ਟਾਈਮ ਟਾਈਮ ਤੇ ਮੀਟਿੰਗਾਂ ਦਿੰਦੇ ਸੀ ਤੇ ਮੀਟਿੰਗਾਂ ਦੇਣ ਤੋਂ ਇਨਕਾਰ ਕਰਦੀ, ਸਾਡੀਆਂ ਮੰਗਾਂ ਮੰਨਣ ਤੋਂ ਇਨਕਾਰ ਕਰਦੇ ਸੀ, ਫਿਰ ਉਹਨਾਂ ਨੇ ਛੱਬੀ ਤਰੀਕ ਤੋਂ ਲਗਾਤਾਰ ਭੁੱਖ ਹੜਤਾਲ ਤੇ ਬਹਿ ਗਏ, ਮਰਨ ਵਰਤੇ ਬਹਿ ਗਏ।
ਦੇਣ ਤੋਂ ਕਰਦੀ, ਕਰਦੇ ਸੀ। ਛੱਬੀ ਲਗਾਤਾਰ ਤੇ ਬਹਿ ਗਏ।
ਅੱਜ ਉਹਨਾਂ ਨੂੰ ਸੌ ਤੋਂ ਉੱਪਰ ਦਿਨ ਹੋ ਚੁੱਕੇ ਨੇ।
ਚੁੱਕੇ ਨੇ।
ਅਸੀਂ ਤੇ ਉੱਥੇ ਖੁਦ ਜਾ ਕੇ ਵੇਖਿਆ, ਜੋ ਪਹਿਲਾ ਸਰੀਰ ਸੀ ਉਹਨਾਂ ਦਾ ਤੇ ਅੱਜ ਦਾ ਜੋ ਸਰੀਰ ਆ, ਮਤਲਬ ਵੇਖਿਆ ਨਹੀਂ ਜਾਂਦਾ।
ਸਰੀਰ ਆ, ਨਹੀਂ ਜਾਂਦਾ।
ਉਹਨਾਂ ਦੀ ਲੜਾਈ ਨੂੰ ਵੇਖ, ਉਹਨਾਂ ਦੇ ਜਜ਼ਬੇ ਨੂੰ ਵੇਖ ਕੇ ਸਰਕਾਰ ਨੇ ਮੀਟਿੰਗਾਂ ਦਾ ਜਿਹੜਾ ਦੌਰ ਸੀ ਉਹ ਸ਼ੁਰੂ ਕਰ ਦਿੱਤਾ, ਪਰ ਦੋ ਮੀਟਿੰਗਾਂ ਹੋ ਗਈਆਂ, ਉਹਨਾਂ ਵਿੱਚ ਹੱਲ ਨਹੀਂ ਹੋਇਆ।
ਲੜਾਈ ਨੂੰ ਸਰਕਾਰ ਨੇ ਦੌਰ ਸ਼ੁਰੂ ਕਰ ਦਿੱਤਾ, ਨਹੀਂ ਹੋਇਆ।
ਵੇਖੋ, ਇਹਦੇ ਵਿੱਚ ਸਾਡੀਆਂ ਵੀ ਕਈ ਕਮੀਆਂ ਨੇ ਕਿ ਜਥੇਬੰਦੀਆਂ ਵੱਖਰੀਆਂ ਵੱਖਰੀਆਂ ਤੇ ਅਸੀਂ ਇੱਕ ਨਹੀਂ ਹੋਣ ਡੇ।
ਵੇਖੋ, ਨਹੀਂ ਹੋਣੇ।
ਜੇ ਆਪਾਂ ਇਹੀ ਲੜਾਈਆਂ ਲੜਨੀਆਂ ਸੀ ਤੇ ਫਿਰ ਸਿਆਸੀ ਪਾਰਟੀਆਂ ਤੇ ਹੈ ਹੀ, ਅਕਾਲੀ ਹੀ, ਕਾਂਗਰਸੀ, ਆਮ ਵਾਲੇ ਆਏ, ਬੀਜੇਪੀ ਵਾਲੇ ਆਏ, ਫਿਰ ਉਹਨਾਂ ਦੇ ਵਿੱਚ ਹੀ ਲੜੀ ਜਾਂਦੇ।
ਤੇ ਹੈ ਹੀ, ਵਾਲੇ ਆਏ, ਜਾਂਦੇ।
ਇਹ ਜਿਹੜੀਆਂ ਕਿਸਾਨ ਜਥੇਬੰਦੀਆਂ 'ਚ ਸਾਨੂੰ ਆਉਣ ਦੀ ਕੀ ਲੋੜ ਸੀ?
ਕੀ ਲੋੜ ਸੀ?
ਇਹ ਕਿਸਾਨ ਜਥੇਬੰਦੀਆਂ ਹੀ ਇੱਕ ਨੇ ਕਿ ਜਿਹੜਾ ਪਾਰਟੀ ਤੋਂ ਉੱਪਰ ਉੱਠ ਉੱਠ ਕੇ ਆਪਾਂ ਗੱਲ ਕਰ ਸਕਦੇ ਹਾਂ ਤੇ ਨਿਡਰ ਬੇਧੜਕ ਗੱਲ ਕਰ ਸਕਦੇ ਹਾਂ।
ਸਕਦੇ ਹਾਂ, ਸਕਦੇ ਹਾਂ।
ਕਿਉਂ ਕਰ ਸਕਦੇ ਹਾਂ? ਇਹ ਸਾਰੇ ਜਿੰਨੇ ਵੀ ਕਿਸਾਨ ਮਜ਼ਦੂਰ, ਉਹਨਾਂ ਦਾ ਏਕਾ ਵਾ।
ਸਾਰੇ ਏਕਾ ਵਾ,
ਅਸੀਂ ਉਸ ਏਕੇ ਨੂੰ ਬਰਕਰਾਰ ਰੱਖੀਏ।
ਬਰਕਰਾਰ ਰੱਖੀਏ।
ਹੁਣ ਜਿਹੜੀ ਬੀਕੇਯੂ ਸਿੱਧੂਪੁਰ ਆ, ਗੈਰ ਰਾਜਨੀਤਿਕ ਪਾਰਟੀ ਆ, ਜੋ ਗੈਰ ਰਾਜਨੀਤਿਕ ਰਾਜਨੀਤਿਕ ਮੋਰਚਾ ਚੱਲ ਰਿਹਾ ਉੱਥੇ ਸ਼ੰਭੂ, ਖਨੌਰੀ, ਰਤਨਪੁਰ, ਜਿੰਨੀਆਂ ਵੀ ਜਥੇਬੰਦੀਆਂ ਨੇ ਉੱਥੇ ਸਾਰੀਆਂ ਵੱਖ-ਵੱਖ ਤਰ੍ਹਾਂ ਆਪਣਾ ਜ਼ੋਰ ਲਾ ਰਹੀਆਂ ਨੇ, ਤੇ ਜਿਹੜੀਆਂ ਜਥੇਬੰਦੀਆਂ ਕੁਝ ਇਧਰੋਂ ਦੀ ਹੋ ਕੇ, ਕੁਝ ਉਧਰੋਂ ਦੀ ਹੋ ਕੇ ਉਸ ਮੋਰਚੇ ਨੂੰ ਕਮਜ਼ੋਰ ਕਰ ਰਹੀਆਂ ਨੇ, ਆਪਾਂ ਉਹਨਾਂ ਨੂੰ ਸਮਝੀਏ ਤੇ ਜਿਹੜੀਆਂ ਸਹੀ ਜਥੇਬੰਦੀਆਂ ਉਹਨਾਂ ਦਾ ਸਾਥ ਦਈਏ।
ਗੈਰ ਰਾਜਨੀਤਿਕ ਪਾਰਟੀ ਆ, ਗੈਰ ਰਾਜਨੀਤਿਕ ਰਿਹਾ ਤੇ ਰਤਨਪੁਰ ਬੰਦੀਆਂ ਨੇ, ਉਥੇ ਹੋ ਗਏ ਰਹੀਆਂ ਨੇ, ਸਮਝੀਏ ਸਾਥ ਦਈਏ,
ਮੈਂ ਨਹੀਂ ਆਂਦਾ ਕਿ ਸਿੱਧੂਪੁਰ ਨਾਲ ਹੀ ਜੁੜੋ, ਬੰਦਾ ਉਹ ਵੇਖੋ ਕਿ ਜਿਹੜਾ ਸੱਚਾ ਵਾ।
ਨਹੀਂ ਜੁੜੋ, ਸੱਚਾ ਵਾ।
ਹੁਣ ਆਪਾਂ ਗੱਲ ਕਰੀਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਸੌ ਦਿਨ ਤੋਂ ਉੱਪਰ ਹੋ ਗਏ ਮਰਨ ਵਰਤੇ ਬੈਠੇ ਨੂੰ, ਭੁੱਖਿਆਂ ਤੇ ਇੱਕ ਟਾਈਮ ਨਹੀਂ ਲੰਘਦਾ।
ਡੱਲੇਵਾਲ ਦੀ ਬੈਠੇ ਨੂੰ, ਨਹੀਂ ਲੰਘਦਾ।
ਆਪਾਂ ਪਰਸੋਂ ਡੀਸੀ ਦਫ਼ਤਰ ਉੱਥੇ ਭੁੱਖ ਹੜਤਾਲ ਤੇ ਇੱਕ ਦਿਨ ਵਾਸਤੇ ਬੈਠੇ ਹਾਂ ਨੌਂ ਤੋਂ ਛੇ, ਤੇ ਵਾਕਿਆ ਹੀ ਪਤਾ ਲੱਗਾ ਕਿ ਇੱਕ ਦਿਨ ਭੁੱਖੇ ਰਹਿਣਾ ਕਿੱਡਾ ਔਖਾ ਵਾ।
ਦਫ਼ਤਰ ਤੋਂ ਛੇ, ਔਖਾ ਵਾ।
ਅਸੀਂ ਸਰਦਾਰ ਜਗਜੀਤ ਸਿੰਘ ਦੇ ਦਰਦ ਨੂੰ ਉਦੋਂ ਸਮਝਿਆ ਕਿ ਅੱਜ ਸੌ ਤੋਂ ਉੱਪਰ ਦਿਨ ਹੋ ਚੁੱਕਾ, ਅਜੇ ਤੱਕ ਉਹਨਾਂ ਨੇ ਅੰਨ ਦਾ ਜਿਹੜਾ ਦਾਣਾ ਵਾ ਉਹ ਨਹੀਂ ਮਤਲਬ ਮੂੰਹ 'ਚ ਪਾ ਕੇ ਵੇਖਿਆ।
ਸਮਝਿਆ, ਉਹ ਨਹੀਂ ਵੇਖਿਆ।
ਵੱਖਰੀ ਗੱਲ, ਚਲੋ ਸੰਗਤ ਦੇ ਦਬਾਅ ਹੇਠ ਆਣ ਕੇ ਉਹਨਾਂ ਨੇ ਜੋ ਮੈਡੀਕਲ ਟ੍ਰੀਟਮੈਂਟ ਹੈ ਉਹ ਲੈਣਾ ਸ਼ੁਰੂ ਕਰ ਦਿੱਤਾ, ਜੋ ਕਿ ਸੰਗਤ ਜਿਹੜੀ ਵੱਡੀ ਹੁੰਦੀ ਆ।
ਸੰਗਤ ਦੇ ਹੁੰਦੀ ਆ।
ਇਸ ਕਰਕੇ ਜਿੱਦਣ ਇੱਕ ਸੌ ਇੱਕੀ ਦਾ ਜਥਾ ਬੈਠਾ ਸੀ, ਉਸ ਤੋਂ ਬਾਅਦ ਉਹਨਾਂ ਨੇ ਜੋ ਟ੍ਰੀਟਮੈਂਟ ਉਹ ਲੈਣਾ ਸ਼ੁਰੂ ਕਰ ਦਿੱਤਾ ਸੀ।
ਉਹਨਾਂ ਨੇ ਜੋ ਕਰ ਦਿੱਤਾ ਸੀ।
ਇਸ ਕਰਕੇ ਬਹੁਤੀਆਂ ਗੱਲਾਂ ਮੈਂ ਨਾ ਕਵਾਂ। ਜੋ ਸਾਡੇ ਅੱਜ ਮੁੱਖ ਮਹਿਮਾਨ ਨੇ ਸਰਦਾਰ ਕਾਕਾ ਜੀ ਕੋਟਲਾ, ਉਹ ਆਪਣੇ ਵਿਚਾਰ ਤੁਹਾਡੇ ਅਗਾੜੀ ਰੱਖਣਗੇ ਤੇ ਤੁਹਾਨੂੰ ਸਾਰੀਆਂ ਜੋ ਆਉਣ ਵਾਲੀਆਂ ਔਕੜਾਂ ਉਹਨਾਂ ਬਾਰੇ ਵੀ ਦੱਸਣਗੇ ਤੇ ਜੋ ਚੱਲ ਰਹੀਆਂ ਸਮੱਸਿਆ ਉਹਨਾਂ ਬਾਰੇ ਵੀ ਦੱਸਣਗੇ, ਤਾਂ ਜੋ ਅਸੀਂ ਵੱਧ ਤੋਂ ਵੱਧ ਮੋਰਚੇ ਨਾਲ ਜੁੜ ਸਕੀਏ। ਮੈਂ ਇੰਨੀਆਂ ਕੁ ਗੱਲਾਂ ਕਹਿੰਦਾ ਫਤਿਹ ਦੀ ਪ੍ਰਵਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੰਬੜਦਾਰ, ਉਹ ਥੱਲੇ ਲਾ ਗਿਆ ਉਹਨਾਂ ਨੂੰ।